ਮਨਦੀਪ, ਤੂੰ ਹਜੇ ਤੱਕ ਮੇਰੀ ਸ਼ਰਟ ਕਿਉਂ ਨਹੀਂ ਪ੍ਰੈਸ ਕੀਤੀ? ਸਾਰਾ ਦਿਨ ਪਤਾ ਨਹੀਂ ਕੀ ਕਰਦੀ ਰਹਿਣੀ ਐ। ਤੈਨੂੰ ਪਤਾ ਹੈ ਮੈਂ ਫੈਕਟਰੀ ਸਾਰਾ ਦਿਨ ਮਿਹਨਤ ਕਰਦਾ ਤੇ ਤੇਥੋਂ ਇੱਕ ਛੋਟਾ ਜਿਹਾ ਕੰਮ ਨਹੀਂ ਹੋਇਆ।
ਜ਼ਿਆਦਾ ਨਾ ਮੇਰੇ ਤੇ ਗੁੱਸਾ ਹੋਣ ਦੀ ਲੋੜ ਨਹੀਂ ਹੈਗੀ। ਮੈਨੂੰ ਵੀ ਘਰ 'ਚ 3600 ਕੰਮ ਹੁੰਦੇ ਨੇ। ਘਰ 'ਚ ਰਹਿ ਕੇ ਮੈਂ ਕੋਈ ਮੌਜ ਮਸਤੀ ਨਹੀਂ ਕਰਦੀ ਹੈਗੀ। ਨਾਲੇ ਜੇ ਇੱਕ ਅੱਧਾ ਕੰਮ ਭੁੱਲ ਵੀ ਗਈ ਨਾ, ਤਾਂ ਕੋਈ ਬਹੁਤ ਵੱਡਾ ਗੁਨਾਹ ਨਹੀਂ ਹੋ ਗਿਆ। ਕਰ ਦਿੰਨੀ ਆ ਹੁਣੇ ਤੁਹਾਡੀ ਸ਼ਰਟ ਪ੍ਰੈਸ।
ਕੋਈ ਜ਼ਰੂਰਤ ਨਹੀਂ ਹੈਗੀ, ਕਰ ਲੂੰਗਾ ਮੈਂ ਪ੍ਰੈਸ। ਤੇਰੇ ਕੋਲ ਤਾਂ ਬਸ ਇੱਕੋ ਹੀ ਬਹਾਨਾ ਹੁੰਦਾ ਹੈ ਕਿ ਬਸ ਮੈਂ ਭੁੱਲ ਗਈ। ਕਿੰਨੀ ਮੁਸ਼ਕਿਲ ਨਾਲ ਤਾਂ ਯਾਰਾਂ ਦੋਸਤਾਂ ਨਾਲ ਘੁੰਮਣ ਦਾ ਪਲਾਨ ਬਣਾਇਆ ਸੀ, ਸਾਰਾ ਮੂਡ ਹੀ ਖਰਾਬ ਕਰਤਾ ਮੇਰਾ। ਉਹ ਤੈਨੂੰ ਪਤਾ ਵੀ ਹੈ, ਸਾਰਾ ਦਿਨ ਫੈਕਟਰੀ 'ਚ ਕੰਮ ਕਰਨ ਤੋਂ ਬਾਅਦ 30,000 ਰੁਪਏ ਮਿਲਦੇ ਨੇ, ਜਿਹਦੇ ਨਾਲ ਇਹ ਘਰ ਚੱਲਦਾ ਹੈ। ਉਹ ਪਰ ਤੈਨੂੰ ਕੀ ਪਤਾ ਹੈ ਮਿਹਨਤ ਕੀ ਹੁੰਦੀ ਹੈ? ਤੇਥੋਂ ਤਾਂ ਇੱਕ ਛੋਟਾ ਜਿਹਾ ਕੰਮ ਨਹੀਂ ਹੁੰਦਾ, useless.
ਨਾ ਕਹਿਣ ਦਾ ਮਤਲਬ ਕੀ ਆ ਤੁਹਾਡਾ ਵੀ ਇਹ ਘਰ ਦੇ ਕੰਮ ਬੜੇ ਆਰਾਮ ਨਾਲ ਹੋ ਜਾਂਦੇ ਨੇ, ਉਹਨਾਂ 'ਚ ਮੱਥਾ ਨਹੀਂ ਖਪਾਉਣਾ ਪੈਂਦਾ ਜਾਂ ਕੋਈ ਹੋਰ ਬਾਹਰੋਂ ਆ ਕੇ ਕਰ ਜਾਂਦਾ? ਨਾਲੇ ਇੰਨੀ ਵੀ ਤਨਖਾਹ ਨਹੀਂ ਹੈਗੀ ਤੁਹਾਡੀ ਵੀ ਇੱਕ ਕੰਮ ਵਾਲੀ ਰੱਖ ਲਈਏ। ਉਹ ਸਵੇਰ ਤੋਂ ਸ਼ਾਮ ਤੱਕ ਮੈਂ ਸਾਰਾ ਦਿਨ ਕੰਮ ਕਰਦੀ ਰਹਿਣੀ ਆ, ਤੇ ਘਰ ਦੇ ਖਰਚੇ ਚਲਾਉਣ ਦੀ ਗੱਲ ਆ ਨਾ ਜਿੱਥੋਂ ਤੱਕ, ਤਾਂ ਉਸ ਵਿੱਚ ਮੇਰੀ ਵੀ ਕਮਾਈ ਸ਼ਾਮਿਲ ਆ।
ਕਮਾਈ? ਉਹ ਕਿਹੜੀ ਕਮਾਈ? ਤੂੰ ਕਿੱਥੇ ਜਾਂਦੀ ਹੈ ਕਮਾਉਣ ਨੂੰ? ਉਹ ਲੈ ਦੇ ਕੇ ਜਵਾਕ ਤੇ ਘਰ ਹੀ ਤਾਂ ਸਾਂਭਦੀ ਐ ਤੂੰ, ਹੋਰ ਕਿਹੜੀ ਕਮਾਈ ਕਰਦੀ ਐ? ਨਾ ਤੂੰ ਮੈਨੂੰ ਅੱਜ ਦੱਸ ਹੀ ਦੇ, ਇਹੋ ਜੀ ਕਿਹੜੀ ਕਮਾਈ ਕਰਦੀ ਐ ਜਿਹਦੇ ਨਾਲ ਘਰ ਚੱਲਦਾ ਹੈ?
ਤਾਂ ਫਿਰ ਸੁਣੋ, ਝਾੜੂ ਪੋਚਾ ਤੇ ਭਾਂਡਿਆਂ ਦੇ ਹੋ ਗਏ ਪੂਰੇ 3000, ਕੱਪੜੇ ਧੋਣ ਦੇ, ਰੋਟੀ ਬਣਾਉਣ ਦੇ ਪੂਰੇ 8000, ਤੇ ਬੱਚਿਆਂ ਨੂੰ ਸੰਭਾਲਣ ਦੇ, ਬੱਚਿਆਂ ਨੂੰ ਪੜ੍ਹਾਉਣ ਦੇ, ਉਹਨਾਂ ਦਾ ਹੋਮਵਰਕ ਕਰਨ ਦੇ ਹੋ ਗਏ ਪੂਰੇ 5000। ਹਜੇ ਤਾਂ ਮੈਂ ਤੁਹਾਨੂੰ ਨਾ ਛੋਟੇ-ਮੋਟੇ ਕੰਮ ਤਾਂ ਗਿਣਾਏ ਹੀ ਨਹੀਂ ਹੈਗੇ। ਜੇ ਮੈਂ ਉਹ ਗਿਣਾਉਣ ਲੱਗੀ ਨਾ, ਤਾਂ ਤੁਹਾਡੀ ਪੂਰੀ ਸੈਲਰੀ ਨਾ ਘੱਟ ਪੈ ਜੂਗੀ।
ਅੱਛਾ, ਬਹੁਤ ਵਧੀਆ। ਹੁਣ ਤੂੰ ਮੈਨੂੰ ਘਰ ਦੇ ਕੰਮਾਂ ਦਾ ਹਿਸਾਬ ਕਿਤਾਬ ਵੀ ਗਿਣਵਾਵੇਂਗੀ?
ਮੇਰਾ ਨਾ ਗਿਣਵਾਉਣ ਦਾ ਕੋਈ ਇਰਾਦਾ ਨਹੀਂ ਹੈਗਾ, ਪਰ ਜੋ ਇਹ ਆਪਣਾ ਘਰ ਇੰਨੇ ਚੰਗੇ ਤਰੀਕੇ ਨਾਲ ਚੱਲ ਰਿਹਾ ਨਾ, ਇਹ ਸਿਰਫ ਤੁਹਾਡੀ ਕਮਾਈ ਨਾਲ ਨਹੀਂ, ਮੇਰੀ ਮਿਹਨਤ ਨਾਲ ਵੀ ਚੱਲ ਰਿਹਾ ਹੈਗਾ। ਜੇ ਮੈਂ ਘਰ ਦਾ ਕੰਮ ਛੱਡਦਾ ਨਾ, ਤਾਂ ਤੁਹਾਡੀ ਪੂਰੀ ਤਨਖਾਹ ਅੱਧੇ ਮਹੀਨੇ 'ਚ ਹੀ ਖਤਮ ਹੋ ਜੇ। ਸਾਰੇ ਕੰਮ ਕਰਕੇ ਮੈਂ ਪੈਸੇ ਹੀ ਤਾਂ ਬਚਾ ਰਹੀ ਹਾਂ। ਭਾਵੇਂ ਮੈਂ ਕਿਤੇ ਕੰਮ ਨਹੀਂ ਕਰਨੇ ਜਾਂਦੀ, ਪਰ ਇਹ ਸਾਰੇ ਪੈਸੇ ਬਚਾ ਕੇ ਇੱਕ ਤਰ੍ਹਾਂ ਦੀ ਕਮਾਈ ਤਾਂ ਕਰ ਰਹੀ ਹਾਂ। ਬੱਚਤ ਵੀ ਤਾਂ ਕਮਾਈ ਦੀ ਕੈਟਾਗਰੀ 'ਚ ਹੀ ਆਉਂਦੀ ਆ, ਪਰ ਤੁਹਾਡੀਆਂ ਨਜ਼ਰਾਂ 'ਚ ਤਾਂ ਮੇਰੇ ਕੰਮ ਦੀ ਕੋਈ ਕਦਰ ਹੀ ਨਹੀਂ ਹੈ, ਕੋਈ ਕੀਮਤ ਹੀ ਨਹੀਂ ਹੈਗੀ। ਤੇ ਮੇਰੀ ਤੇ ਤੁਹਾਡੀ ਕਮਾਈ 'ਚ ਸਿਰਫ ਇੰਨਾ ਤਾਂ ਫਰਕ ਆ ਕਿ ਤੁਹਾਨੂੰ ਤੁਹਾਡੀ ਕਮਾਈ ਦੇ ਪੈਸੇ ਮਿਲਦੇ ਨੇ ਤੇ ਮੈਨੂੰ
ਮਨਦੀਪ, ਦੱਸ ਮੈਨੂੰ, ਕਿਹੜੀ ਸਬਜ਼ੀ ਬਣਾਵਾਂ ਮੈਂ ਤੇਰੇ ਵਾਸਤੇ?
ਗੋਭੀ ਦੀ।
ਠੀਕ ਹੈ ਜਨਾਬ।
ਸੌਰੀ, ਮੈਂ ਕੁਝ ਜ਼ਿਆਦਾ ਹੀ ਓਵਰ ਰਿਐਕਟ ਕਰਤਾ ਸੀ।
ਗਲਤੀ ਤੇਰੀ ਨਹੀਂ, ਗਲਤੀ ਮੇਰੀ ਹੈ। ਅਸੀਂ ਆਦਮੀ ਲੋਕ ਨਾ ਘਰ ਦੇ ਕੰਮਾਂ ਨੂੰ ਕੋਈ ਅਹਿਮੀਅਤ ਨਹੀਂ ਦਿੰਦੇ। ਅਸੀਂ ਸੋਚਦੇ ਹਾਂ ਘਰ ਤਾਂ ਸਿਰਫ ਸਾਡੀ ਕਮਾਈ ਤੋਂ ਚੱਲਦਾ ਹੈ, ਬਲਕਿ ਹੁੰਦਾ ਇਹਦਾ ਉਲਟ ਹੀ ਹੈ। ਤੁਸੀਂ ਵੀ ਤਾਂ ਘਰ ਚਲਾਉਣ ਨੂੰ ਪੂਰੀ ਸਪੋਰਟ ਕਰਦੇ ਹੋ। ਸੌਰੀ ਮਨਦੀਪ।
ਸਤਿ ਸ਼੍ਰੀ ਅਕਾਲ ਜੀ। ਕਦੇ ਵੀ ਕੰਮ ਨੂੰ ਛੋਟਾ ਵੱਡਾ ਨਹੀਂ ਸਮਝਣਾ ਚਾਹੀਦਾ। ਕੰਮ ਕੰਮ ਹੀ ਹੁੰਦੇ ਨੇ, ਚਾਹੇ ਉਹ ਘਰ ਦੇ ਕੰਮ ਹੋਣ ਤੇ ਚਾਹੇ ਉਹ ਬਾਹਰ ਦੇ ਕੰਮ ਹੋਣ। ਸੋ ਹਸਬੈਂਡ ਵਾਈਫ ਨੂੰ ਹਮੇਸ਼ਾ ਰਲ ਮਿਲ ਕੇ ਚੱਲਣਾ ਚਾਹੀਦਾ, ਕਿਉਂਕਿ ਉਹ ਗੱਡੀ ਦੇ ਦੋ ਪਹੀਏ ਹੁੰਦੇ ਨੇ ਤੇ ਜੇ ਇੱਕ ਵੀ ਪਹੀਆ ਲਹਿ ਗਿਆ ਨਾ ਜੀ, ਤਾਂ ਗ੍ਰਹਿਸਤੀ ਦੀ ਗੱਡੀ ਡਾਵਾਂਡੋਲ ਹੋ ਜੂਗੀ ਜੀ। ਸੋ ਕਦੇ ਵੀ ਇੱਕ ਦੂਜੇ ਦੇ ਕੰਮ ਨੂੰ ਕੰਪੇਅਰ ਨਾ ਕਰੋ, ਆਪਸ 'ਚ ਮਿਲ ਕੇ ਚੱਲੋ, ਪਿਆਰ ਨਾਲ ਰਹੋ ਜੀ। ਸੋ ਜੋ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਆ, ਤੁਸੀਂ ਵੀਡੀਓ ਨੂੰ ਸ਼ੇਅਰ ਕਰਕੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਓ। ਸੋ ਤੁਸੀਂ ਜੋ ਵੀ ਵਿਚਾਰ ਇਸ ਵੀਡੀਓ ਬਾਰੇ ਦੇਣਾ ਚਾਹੁੰਦੇ ਹੋ, ਕਮੈਂਟਾਂ ਰਾਹੀਂ ਜਰੂਰ ਦੱਸਿਓ। ਪੇਜ ਨੂੰ ਫੋਲੋ ਵੀ ਕਰਿਓ ਜੀ। ਸਤਿ ਸ਼੍ਰੀ ਅਕਾਲ।